ਗੱਲ ਸੁਣ ਲੈ ਮੇਰੀ ਜੱਟਾ, ਅਜੇ ਭਰਿਆ ਨੀ ਝੋਨੇ ਦਾ ਗੱਟਾ। ਗੱਲ ਸੁਣ ਲੈ ਮੇਰੀ ਜੱਟਾ, ਅਜੇ ਭਰਿਆ ਨੀ ਝੋਨੇ ਦਾ ਗੱਟਾ। ਲੰਘ ਗਿਆ ਮੱਘਰ ਤੇ ਕੱਤਾ, ਲੰਘ ਗਿਆ ਮੱਘਰ ਤੇ ਕੱਤਾ, ਤੇਰਾ ਝੋਨਾ ਕਿਉਂ ਨੀ ਤੁਲਦਾ ਵੇ? ਪੂਰਾ ਹੋ ਗਿਆ ਮਹੀਨਾ, ਫਿਰੇ ਮੰਡੀ ਵਿੱਚ ਰੁਲਦਾ ਵੇ। ਪੂਰਾ ਹੋ ਗਿਆ ਮਹੀਨਾ, ਫਿਰੇ ਮੰਡੀ ਵਿੱਚ ਰੁਲਦਾ ਵੇ। PR 126, ਇਹ ਨਵੀਂ ਵੈਰਾਈਟੀ ਕੱਢੀ। PR 126, ਇਹ ਨਵੀਂ ਵੈਰਾਈਟੀ ਕੱਢੀ। ਇਹ ਫਿਰਦਾ ਜੱਟਾਂ ਨੂੰ ਦੱਬੀ, ਇਹ ਫਿਰਦਾ ਜੱਟਾਂ ਨੂੰ ਦੱਬੀ, ਸਿੱਲ ਗਵਾਉਂਦਾ ਨਾ। ਕਹਿੰਦੇ ਓਨਾ ਚਿਰ ਨੀ ਤੁਲਦਾ ਜਿੰਨਾ ਚਿਰ ਮੋਇਸਚਰ ਆਉਂਦਾ ਨਾ। ਕਹਿੰਦੇ ਓਨਾ ਚਿਰ ਨੀ ਤੁਲਦਾ ਜਿੰਨਾ ਚਿਰ ਮੋਇਸਚਰ ਆਉਂਦਾ ਨਾ। ਰੋਕੀ। ਹੁੰਦੀ ਤੇਰੇ ਨਾਲ ਵੇ ਮਾੜੀ, ਭਾਵੇਂ ਸਾਉਣੀ ਹੋਵੇ ਜਾਂ ਹਾੜੀ, ਤੇਰਾ ਕੋਈ ਨਾ ਬਣਦਾ ਆੜੀ, ਤੇਰਾ ਕੋਈ ਨਾ ਬਣਦਾ ਆੜੀ, ਤੈਨੂੰ ਕੋਈ ਨਾ ਦੱਸਦਾ, ਤੇਰਾ ਹੋਵੇ ਡੁੱਲਦਾ ਵੇ। ਪੂਰਾ ਹੋ ਗਿਆ ਮਹੀਨਾ, ਫਿਰੇ ਮੰਡੀ ਵਿੱਚ ਰੁਲਦਾ ਵੇ। ਪੂਰਾ ਹੋ ਗਿਆ ਮਹੀਨਾ, ਫਿਰੇ ਮੰਡੀ ਵਿੱਚ ਰੁਲਦਾ ਵੇ। ਉਹ ਬਾਈ ਮੋਇਸਚਰ ਆਵੇ, ਇੰਸਪੈਕਟਰ ਬੋਲ ਸੁਣਾਵੇ। ਬਾਈ ਮੋਇਸਚਰ ਆਵੇ, ਇੰਸਪੈਕਟਰ ਬੋਲ ਸੁਣਾਵੇ। ਵੇ ਦੇਖ ਕੇ ਮੁੜ ਜਾਵੇ, ਦੇਖ ਕੇ ਮੁੜ ਜਾਵੇ, ਬੋਲੀ ਲਾਉਂਦਾ ਨਾ। ਕਹਿੰਦੇ ਓਨਾ ਚਿਰ ਨੀ ਤੁਲਦਾ ਜਿੰਨਾ ਚਿਰ ਮੋਇਸਚਰ ਆਉਂਦਾ ਨਾ। ਕਹਿੰਦੇ ਓਨਾ ਚਿਰ ਨੀ ਤੁਲਦਾ ਜਿੰਨਾ ਚਿਰ ਮੋਇਸਚਰ ਆਉਂਦਾ ਨਾ। ਤੂੰ ਔਖਾ ਹੋ ਕੇ ਫਸਲਾਂ ਪਾਲੇ, ਤੂੰ ਔਖਾ ਹੋ ਕੇ ਫਸਲਾਂ ਪਾਲੇ, ਸਰਕਾਰਾਂ ਕਰਦੀਆਂ ਘਾਲੇ ਮਾਲੇ। ਵੋਟਾਂ ਵੇਲੇ ਤੋਲਦੀਆਂ ਖੁੱਲਣ ਸਾਰ ਡਾਲੇ, ਵੋਟਾਂ ਵੇਲੇ ਤੋਲਦੀਆਂ ਖੁੱਲਣ ਸਾਰ ਡਾਲੇ, ਫਿਰ ਲੀਡਰ ਕਹਿ ਕੇ ਤੈਨੂੰ ਭੁੱਲਦਾ ਵੇ। ਪੂਰਾ ਹੋ ਗਿਆ ਮਹੀਨਾ, ਫਿਰੇ ਮੰਡੀ ਵਿੱਚ ਰੁਲਦਾ ਵੇ। ਪੂਰਾ ਹੋ ਗਿਆ ਮਹੀਨਾ, ਫਿਰੇ ਮੰਡੀ ਵਿੱਚ ਰੁਲਦਾ ਵੇ। ਝੋਨਾ ਤੋਲਦੇ ਕਾਟ ਹੈ ਕੱਟ ਨੀ, ਸਾਰੇ ਔਖੇ ਕਰਤੇ ਜੱਟ ਨੀ, ਇਹਦੇ ਕੱਸ ਦਿੱਤੇ ਨੱਟ ਨੀ, ਇਹਦੇ ਕੱਸ ਦਿੱਤੇ ਨੱਟ ਨੀ। Gumti Wala ਸੁਖਵਿੰਦਰ ਗੀਤ ਸੁਣਾਉਂਦਾ ਨਾ। ਉਹ ਕਹਿੰਦੇ ਓਨਾ ਚਿਰ ਨੀ ਤੁਲਦਾ ਜਿੰਨਾ ਚਿਰ ਮੋਇਸਚਰ ਆਉਂਦਾ ਨਾ। ਚੱਲਾਂ। ਗੱਲ ਸੁਣ ਲਾ ਮੇਰੀ ਜੱਟਾ, ਅਜੇ ਭਰਿਆ ਨੀ ਝੋਨੇ ਦਾ ਗੱਟਾ। ਗੱਲ ਸੁਣ ਲਾ ਮੇਰੀ ਜੱਟਾ, ਅਜੇ ਭਰਿਆ ਨੀ ਝੋਨੇ ਦਾ ਗੱਟਾ। ਲੰਘ ਗਿਆ ਮੱਘਰ ਤੇ ਕੱਤਾ, ਲੰਘ ਗਿਆ ਮੱਘਰ ਤੇ ਕੱਤਾ, ਨਾ ਤੇਰਾ ਝੋਨਾ ਤੁਲਦਾ ਵੇ। ਪੂਰਾ ਹੋ ਗਿਆ ਮਹੀਨਾ, ਫਿਰੇ ਮੰਡੀ ਵਿੱਚ ਰੁਲਦਾ ਵੇ। ਤੂੰ ਪੂਰਾ ਹੋ ਗਿਆ ਮਹੀਨਾ, ਫਿਰੇ ਮੰਡੀ ਵਿੱਚ ਰੁਲਦਾ ਵੇ।